Ravneet Singh Bittu ਨੂੰ ਭਾਜਪਾ ਦੀ ਮੋਦੀ ਸਰਕਾਰ ਦੇ ਵੱਲੋਂ ਕੇਂਦਰ ਵਿੱਚ ਮੰਤਰੀ ਦਾ ਅਹੁਦਾ ਦਿੱਤੇ ਜਾਣ ਤੇ ਭਾਜਪਾ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। Ludhiana ਸਥਿਤ ਰਵਨੀਤ ਸਿੰਘ ਬਿੱਟੂ ਦੇ ਘਰ ਦੇ ਵਿੱਚ ਵਰਕਰਾਂ ਨੇ ਲੱਡੂ ਵੰਡ ਕੇ ਖੁਸ਼ੀ ਮਨਾਈ ਹੈ ਅਤੇ ਕਿਹਾ, ਪਹਿਲੀ ਵਾਰ ਲੁਧਿਆਣੇ ਨੂੰ ਕੇਂਦਰੀ ਮੰਤਰੀ ਮਿਲਿਆ ਅਤੇ ਉਹ ਲੋਕਾਂ ਦੀ ਆਵਾਜ਼ ਬਣ ਕੇ ਕੇਂਦਰ ਵਿੱਚ ਮੁੱਦੇ ਚੱਕਣਗੇ ਅਤੇ ਲੁਧਿਆਣੇ ਦਾ ਵਿਕਾਸ ਜ਼ਰੂਰ ਕਰਵਾਉਣਗੇ।
ਹਾਂਜੀ ਰਾਜਾ ਜੀ, ਅੱਜ ਜਸ਼ਨ ਮਨਾਇਆ ਜਾ ਰਿਹਾ ਬਿੱਟੂ ਜੀ ਦੀ ਕੋਠੀ ਦੇ ਘਰ।
ਦੇਖੋ, ਹਾਂਜੀ,
ਬਿੱਟੂ ਜੀ ਦੀ ਕੋਠੀ ਦੇ ਘਰ ਜਸ਼ਨ ਮਨਾਇਆ ਜਾ ਰਿਹਾ ਜੀ।
ਇਹ ਜਸ਼ਨ ਹੈ ਜੀ, ਇਹ ਤੁਹਾਡਾ, ਸਾਡਾ, ਲੁਧਿਆਣੇ ਵਾਲਿਆਂ ਦਾ, ਸਮੂਹ ਪੰਜਾਬ ਵਾਲਿਆਂ ਦਾ, ਬਲਕਿ ਕਰਜ਼ਾ ਜਿਹੜਾ ਹੈ ਨਾ ਸਾਡੇ ਸਿਰ ਚੜ੍ਹ ਗਿਆ। ਉਮੀਦ ਹੈ ਜਿੱਦਾਂ ਤੁਸੀਂ ਪਹਿਲਾਂ ਸਾਥ ਦਿੱਤਾ, ਉੱਦਾਂ ਅਸੀਂ ਵੀ ਹੁਣ ਤੁਹਾਡਾ ਸਾਥ ਦਿਨ ਰਾਤ ਇੱਕ ਕਰਕੇ ਕਰਾਂਗੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਔਰ ਖਾਸ ਕਰਕੇ ਮੋਦੀ ਸਾਹਿਬ ਨੂੰ, ਜਿਹੜੀ ਤੀਜੀ ਵਾਰੀ ਜਿਹੜੇ ਕਿ ਅੱਜ ਕੁਰਸੀ ਸੰਭਾਲਣ ਜਾ ਰਹੇ ਆ। ਸੋ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ, ਇਕੱਠੇ ਸੀ, ਇਕੱਠੇ ਹੈ, ਇਕੱਠੇ ਰਵਾਂਗੇ, ਇਹ ਸਾਡਾ ਨਾਰਾ।
Ludhiana ਤੋਂ ਫਸਟ
ਫੋਨ ਵੀ ਚੁੱਕਾਂਗੇ, ਕੰਮ ਵੀ ਕਰਾਂਗੇ, ਛਾਤੀ ਠੋਕ ਕੇ ਕੰਮ ਕਰਾਂਗੇ।
ਭਾਰਤੀ ਜਨਤਾ ਪਾਰਟੀ।
ਪਹਿਲੀ ਵਾਰ ਲੁਧਿਆਣੇ ਤੋਂ ਮੰਤਰੀ ਜਿਹੜਾ ਚੁਣਿਆ ਗਿਆ, ਕੇਂਦਰੀ ਮੰਤਰੀ ਦਾ।
ਇਹ ਤਾਂ ਬਹੁਤ ਵੱਡੀ ਗੱਲ ਹੈ, ਇਹ ਤਾਂ Ludhiana ਵਾਸੀਆਂ ਨੂੰ ਇਹਦਾ ਮਾਣ ਹੈ, ਬਹੁਤ ਜ਼ਿਆਦਾ ਮਾਣ ਹੈ।
ਮਾਨ ਦੀ ਗੱਲ।
ਖੁਸ਼ੀ ਤੁਹਾਨੂੰ ਦੱਸੋ, ਤੁਹਾਨੂੰ ਖੁਸ਼ੀ ਨਹੀਂ ਮਹਿਸੂਸ ਹੋ ਰਹੀ ਅਰੋੜਾ ਜੀ? ਸਾਰਿਆਂ ਨੂੰ ਜਿਸ ਜਿਸ ਨਾਲ ਗੱਲ ਹੋ ਰਹੀ ਹੈ, ਸਵੇਰ ਦੀਆਂ ਵਧਾਈਆਂ ਦੇ ਫੋਨ ਹੀ ਆ ਰਹੇ ਆ, ਵਧਾਈਆਂ ਦੀ ਫੋਨ ਹੀ ਆ ਰਹੇ ਆ। ਇਸ ਕਰਕੇ ਅੱਜ ਜਿਹੜੇ ਆ ਲੱਡੂ ਵੰਡੇ ਆ ਨਾ ਤੁਹਾਡੇ ਭਰਾਵਾਂ ਦੇ ਆਸ਼ੀਰਵਾਦ ਨਾਲ। ਆ ਦੇਖੋ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਸਾਰੇ ਖੜੇ ਆ, ਕੱਲੇ ਕੱਲੇ ਦਾ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਦਿਲ ਦੀ ਗਹਿਰਾਈਆਂ ਤੋਂ।
ਨਗਰ ਨਿਗਮ ਚੋਣਾਂ ਅੱਗੇ ਆ ਰਹੀਆਂ ਨੇ, ਕਿਸ ਤਰੀਕੇ?
ਨਗਰ ਨਿਗਮ ਚੋਣਾਂ ਦਾ ਬਿਗਲ ਜਦੋਂ ਵੱਜੂਗਾ ਉਦੋਂ ਦੀ ਗੱਲ ਕਰਾਂਗੇ, ਪਹਿਲਾਂ ਤਾਂ ਅਹੁਦਾ ਸੰਭਾਲੀਏ ਤੇ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੇ ਕੰਮ ਕਰੀਏ।
ਗੋਰੇ ਭਾਜੀ, ਅੱਜ ਢੋਲ ਦੇ ਨਾਲ ਜਸ਼ਨ ਮਨਾਇਆ ਜਾ ਰਿਹਾ ਕੋਠੀ ਦੇ ਵਿੱਚ, ਮਾੜਾ ਦੱਸੋ।
ਦੇਖੋ, ਅੱਜ ਜੋ ਲੁਧਿਆਣੇ ਨੂੰ ਬਹੁਤ ਅਰਸੇ ਬਾਅਦ ਡਿਵੈਲਪਮੈਂਟ ਦੀ ਰਾਹ ਤੇ ਚੱਲਣ ਜਾ ਰਹੇ ਆ, ਕਿਉਂਕਿ ਦੇਖੋ ਬਿੱਟੂ ਜੀ ਨੂੰ ਜਿਹੜਾ ਸੈਂਟਰ ਨੇ ਮੰਤਰੀ ਪਦ ਦਿੱਤਾ ਹੈ, ਉਹਦੇ ਲਈ Ludhiana ਬਹੁਤ ਖੁਸ਼ਹਾਲ ਰੂਪ ਦੇ ਵਿੱਚ ਅੱਜ ਅੱਗੇ ਆ ਕੇ ਆ ਰਿਹਾ। ਕਿਤੇ ਪੰਜਾਬ ਦੇ ਵਿੱਚ ਵੀ ਇਸ ਗੱਲ ਦਾ ਵੋਟ ਬੈਂਕ ਤੇ ਵੀ ਅਸਰ ਹੋਏਗਾ, ਕਿਉਂਕਿ ਯੰਗ ਬੰਦਾ ਹਮੇਸ਼ਾ ਕੰਮ ਕਰਨ ਲਈ ਤਤਪਰ ਹੁੰਦਾ ਹੈ। ਅਸੀਂ ਬਹੁਤ ਸੈਂਟਰ ਤੇ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਸਹੀ ਸਮੇਂ ਤੇ ਜੋ ਮੰਗ ਸੀ ਉਸ ਤਰ੍ਹਾਂ ਬਿੱਟੂ ਜੀ ਨੂੰ ਅੱਜ ਮੰਤਰੀ ਪਦ ਦਿੱਤਾ ਹੈ ਤੇ Ludhiana ਤਰੱਕੀ ਦੇ ਰਾਹ ਤੇ ਤੁਰੇ, ਇਹੀ ਆਸ ਕਰਦੇ ਹਾਂ।
ਕੀ ਲੱਗਦਾ ਜੀ, ਪਹਿਲੀ ਵਾਰ ਹੋਇਆ ਹੈ ਕਿ ਮੰਤਰੀ ਜਿਹੜਾ ਲੁਧਿਆਣੇ ਨੂੰ ਕੇਂਦਰੀ ਮੰਤਰੀ ਮਿਲਿਆ ਹੈ?
ਦੇਖੋ, ਵਰਕਰ ਦੇ ਰੂਪ 'ਚ ਤਾਂ ਸਾਡੀ ਹਰ ਵਾਰ ਆਸ ਹੁੰਦੀ ਸੀ, ਕਿਉਂਕਿ Ludhiana ਇੰਡਸਟਰੀ ਦਾ ਹੱਬ ਹੈ। ਕਿਤੇ ਨਾ ਕਿਤੇ ਮੰਤਰੀ ਪਦ ਲੁਧਿਆਣੇ ਤੋਂ ਦੂਰ ਰਹਿੰਦਾ ਸੀ, ਪਰ ਇਸ ਵਾਰੀ ਮੋਦੀ ਜੀ ਨੇ ਹਰ ਗੱਲ ਸੋਚ ਕੇ ਹੀ ਇੱਕ ਚੰਗਾ ਕੈਂਡੀਡੇਟ ਵੀ ਦਿੱਤਾ ਸੀ, ਜਿਨ੍ਹਾਂ ਨੇ ਬਹੁਤ ਵੱਡੀ ਫਾਈਟ ਕੀਤੀ, ਹਰ ਲੁਧਿਆਣੇ ਦਾ ਸ਼ਹਿਰ ਜਿੱਤਿਆ ਤੇ ਉਸੇ ਮਿਹਨਤ ਦੇਖ ਕੇ ਅੱਜ ਤੇ ਬਿੱਟੂ ਜੀ ਨੂੰ ਮੰਤਰੀ ਪਦ ਵੀ ਦਿੱਤਾ। ਇਸ ਮੰਤਰੀ ਪਦ ਨਾਲ ਡਿਵੈਲਪਮੈਂਟ ਹੋਏਗੀ, ਏਮਸ ਆਏਗੀ, ਮੈਟਰੋ ਆਏਗੀ, ਜਿਹੜੇ ਜਿਹੜੇ ਵਾਅਦੇ ਤਾਂ ਹੀ ਕੀਤੇ ਸੀ, ਕਿਉਂਕਿ ਬਿੱਟੂ ਜੀ ਨੂੰ ਇੰਨਾ ਵੱਡਾ ਫੈਸਲਾ ਲੈਣ ਦਾ ਕਾਰਨ ਹੀ ਇਹ ਸੀ ਕਿਉਂਕਿ ਡਿਵੈਲਪਮੈਂਟ ਕਰਾਉਣੀ ਆ। ਜਿਹੜਾ ਅੱਜ ਉਹਨਾਂ ਦਾ ਫੈਸਲਾ ਸੀ ਉਹ ਸਹੀ ਸਾਬਤ ਹੋਇਆ ਤੇ ਬਿੱਟੂ ਜੀ ਨੇ ਜੋ ਲੋਕਾਂ ਨੂੰ ਕਿਹਾ, ਮੈਨੂੰ ਲੱਗਦਾ ਉਹ ਹਰ ਗੱਲ ਪੂਰੀ ਹੋਏਗੀ, ਕਿਉਂਕਿ ਉਹਨਾਂ ਦਾ ਫੈਸਲਾ ਅੱਜ ਮੋਦੀ ਜੀ ਨੇ ਸਹੀ ਕਰਕੇ ਦਿਖਾਤਾ ਹੈ। ਕਿਉਂਕਿ ਮੋਦੀ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੇਖੋ, ਇਸੇ ਪਰਿਵਾਰ ਦੇ ਵਿੱਚ ਜਿੱਥੇ ਆਪਾਂ ਖੜ੍ਹੇ ਹਾਂ, ਬਿੱਟੂ ਜੀ ਰਹਿੰਦੇ ਸੀ। ਦੇਖੋ, ਇੰਨਾ ਵੱਡਾ ਕਦਮ ਅੱਜ ਮਾਨਵ ਜੀ, ਉਹਨਾਂ ਦੇ ਮੰਮਾ, ਸਾਰੇ ਪਰਿਵਾਰ ਨੇ ਏਕਤਾ ਕਰਕੇ ਬਿੱਟੂ ਜੀ ਨੂੰ ਆਪਣਾ ਘਰ ਵੀ ਦਿੱਤਾ ਤੇ ਇੱਕ ਚੰਗੀ, ਅਸੀਂ ਸੋਚਦੇ ਹਾਂ ਚੰਗਾ ਘਰ ਸੀ ਜਿੱਥੋਂ ਜਿੱਤ ਵੀ ਮਿਲੀ ਆ। ਅਸੀਂ ਆਸ ਕਰਦੇ ਹਾਂ ਹਮੇਸ਼ਾ ਇਸ ਘਰ ਦੇ ਵਿੱਚ ਖੁਸ਼ੀਆਂ ਬਰਕਤ ਰਵੇ।
ਰਾਜਾ ਜੀ,
ਸਰ, ਜਿਹੜੇ ਵਿਰੋਧੀ ਹਮੇਸ਼ਾ ਇਲਜ਼ਾਮ ਲਾਉਂਦੇ ਸੀ ਬਿੱਟੂ ਜੀ ਫੋਨ ਨਹੀਂ ਚੱਕਦੇ ਲੁਧਿਆਣੇ 'ਚ ਮਿਲਦੇ ਨਹੀਂਗੇ।
ਜਾਂ Ludhiana 'ਚ ਨਹੀਂ
ਦੇਖੋ, ਵੈਸੇ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ ਸੀ, ਬਹੁਤ ਛੋਟਾ ਕਾਰਜਕਰਤਾ, ਤੁਸੀਂ ਮੇਰੀ ਸਪੀਚ ਲੈ ਰਹੇ ਹੋ ਤਾਂ ਬਹੁਤ ਚੰਗੀ ਗੱਲ ਹੈ। ਇੱਕ ਕੌਂਸਲਰ ਦੇ ਰੂਪ ਦੇ ਵਿੱਚ ਮੇਰੇ ਖਿਆਲ ਬਿੱਟੂ ਜੀ ਜਦ ਦੇ ਹਾਰੇ ਨੇ, ਉਸ ਤੋਂ ਬਾਅਦ ਵੀ ਪੰਜ ਵਾਰੀ ਗੱਲ ਹੋਈ ਹੋਈ। ਸਾਡੀ ਪਾਰਟੀ ਨਵੇਂ ਨੇ, ਸਾਨੂੰ ਤਾਂ ਇੱਦਾਂ ਲੱਗਿਆ ਨਹੀਂ, ਕਿਉਂਕਿ ਦੇਖੋ, ਇੱਕ ਜੇ ਆਮ ਕੌਂਸਲਰ ਦੀ ਪੰਜ ਵਾਰੀ ਗੱਲ ਹੋ ਸਕਦੀ, ਜਿਹੜੇ ਵੱਡੇ ਕਾਰਜਕਰਤਾ ਉਹਨਾਂ ਤਾਂ ਹਮੇਸ਼ਾ ਹੁੰਦੀ ਹੋਏਗੀ। ਇਹ ਸਭ ਵਿਰੋਧੀ ਦੀਆਂ ਗੱਲਾਂ ਸੀਗੀਆਂ ਤੇ ਅੱਜ ਉਹ ਗੱਲਾਂ ਖਤਮ ਵੀ ਹੋ ਗਈਆਂ। ਦੇਖੋ, ਬਾਜਵਾ ਸਾਹਿਬ ਨੇ ਕਿੰਨੀ ਵੱਡੀ ਗੱਲ ਕੀਤੀ, ਅੱਜ ਕਿੱਥੇ ਨੇ? ਬਾਟੇ ਵਾਂਗ ਆਪ ਹੀ ਮੰਨ ਗਏ ਨਾ। ਵੱਡੀ ਗੱਲ ਕਰਨੀ ਹੋਈ ਨਹੀਂ ਚਾਹੀਦੀ ਰਾਜਨੀਤੀ 'ਚ ਕਦੇ ਜਿੰਨੀ।
ਜਾ ਰਹੀ ਹੈ।
ਪਹਿਲਾਂ ਤਾਂ ਸਾਰੇ Ludhiana ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਉਹਨਾਂ ਨੇ ਜੋ ਬਿੱਟੂ ਜੀ ਦੇ ਉੱਤੇ ਵਿਸ਼ਵਾਸ ਜਤਾਇਆ, ਬਹੁਤ ਪਿਆਰ ਦਿੱਤਾ। ਪੰਜ ਹਲਕਿਆਂ ਚੋਂ ਭਾਰਤੀ ਜਨਤਾ ਪਾਰਟੀ ਸ਼ਹਿਰ ਦੀਆਂ ਸੀਟਾਂ ਜਿੱਤੀ ਹੈ ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਉਂਦਾ, ਲੁਧਿਆਣੇ ਸ਼ਹਿਰ ਦੀਆਂ ਜੋ ਕਮੀਆਂ, ਜੋ ਡਿਵੈਲਪਮੈਂਟ ਦੀਆਂ ਕਮੀਆਂ, ਬਿੱਟੂ ਜੀ ਪੂਰੀਆਂ ਕਰਨਗੇ। ਅਸੀਂ ਉਹਨਾਂ ਦੇ ਸਿਪਾਹੀ ਬਣ ਕੇ ਉਹਨਾਂ ਦੇ ਇੱਥੇ ਲੁਧਿਆਣੇ ਦੇ ਵਿੱਚ ਮੌਜੂਦ ਹੈ। ਕੋਈ ਵੀ ਕਮੀ ਹੋਊਗੀ, ਬਿੱਟੂ ਜੀ ਨਾਲ ਤਾਲਮੇਲ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਾਉਣ ਦਾ ਪੂਰਾ ਪ੍ਰਯਾਸ ਕਰਾਂਗੇ।
ਅੱਜ ਪੂਰੀ ਖੁਸ਼ੀ ਮਨਾਈ ਜਾ ਰਹੀ ਹੈ, ਲੱਡੂ ਵੰਡੇ ਜਾ ਰਹੇ ਨੇ, ਭੰਗੜੇ।
ਇਸ ਤੋਂ ਬਾਅਦ ਕੀ ਖੁਸ਼ੀ ਹੁੰਦੀ ਹੈ ਜੀ? ਇੱਕ ਲੁਧਿਆਣੇ ਨੂੰ ਸਾਡੇ ਉਸ ਕੈਬਨਿਟ 'ਚ ਉੱਥੇ ਜਗ੍ਹਾ ਮਿਲੀ ਹੈ ਸੈਂਟਰ 'ਚ, ਹੋਰ ਕੀ ਚਾਹੀਦਾ? ਰਾਜ ਮੰਤਰੀ ਬਣਿਆ, ਮਤਲਬ ਸੈਂਟਰ ਦੇ ਵਿੱਚ ਜਗ੍ਹਾ ਮਿਲੀ ਲੁਧਿਆਣੇ ਨੂੰ, ਸਾਡੇ ਲਈ ਇੱਕ ਬੜੀ ਗਰਵ ਦੀ ਗੱਲ ਹੈ।
ਲੱਗਦਾ ਵੀ ਪੂਰੇ ਲੁਧਿਆਣੇ ਦੇ ਜਿਹੜੇ ਰੁਕੇ ਹੋਏ ਕੰਮ ਨੇ, ਹੁਣ ਭਾਰਤੀ ਜਨਤਾ ਪਾਰਟੀ ਕਰੇਗੀ?
ਬਿਲਕੁਲ ਕਰੇਗੀ, ਠੋਕ ਕੇ ਕਰੇਗੀ। ਅਸੀਂ ਉਹਨਾਂ ਦੀ ਟੀਮ, ਬੀਜੇਪੀ ਦੀ ਟੀਮ ਸਾਰੀ ਡਟ ਕੇ ਮਿਹਨਤ ਕਰਾਂਗੇ। ਲੋਕਾਂ ਦੇ ਜਿੰਨੇ ਵੀ ਲਾਂਭੇ ਆ, ਸਾਰੇ ਦੂਰ ਕਰਾਂਗੇ।
ਐਮਸੀਐਲ ਦੀਆਂ ਚੋਣਾਂ ਆਉਣ ਵਾਲੀਆਂ, ਮੇਅਰ ਵੀ ਲੱਗਦਾ ਇਸ ਵਾਰ ਬੀਜੇਪੀ ਦਾ ਬਣਾਏਗਾ?
ਬਿਲਕੁਲ ਬਣਾਵਾਂਗੇ ਜੀ, ਠੋਕ ਕੇ ਬਣਾਵਾਂਗੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।